ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਾਤ ਵੇਲੇ ਜਦੋਂ ਆਪਾਂ ਕੰਮਾਂ ਕਾਜਾਂ ਤੋਂ ਵਿਹਲੇ ਹੋ ਜਾਂਦੇ ਹਾਂ ਤਾਂ ਕਿਹੜੀ ਬਾਣੀ ਦਾ ਜਾਪ ਕਰੀਏ ਜਿਹੜਾ ਕਿ ਸਾਨੂੰ ਪਰਮਾਤਮਾ ਵੱਲੋਂ ਖੁਸ਼ੀਆਂ ਅਤੇ ਤੰਦਰੁਸਤੀ ਮਿਲੇ, ਭਾਵ ਕਿ ਸਾਡੀਆਂ ਸਾਰੀਆਂ ਮਨੋਕਾਮਨਾ ਪਰਮਾਤਮਾ ਜੀ ਆਪ ਹੀ ਪੂਰੀਆਂ ਕਰ ਦੇਣ।
ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਾਤ ਵੇਲੇ ਜਦੋਂ ਆਪਾਂ ਕੰਮਾਂ ਕਾਜਾਂ ਤੋਂ ਵਿਹਲੇ ਹੋ ਜਾਂਦੇ ਹਾਂ, ਕਿਹੜੀ ਬਾਣੀ ਦਾ ਜਾਪ ਕਰੀਏ ਜਿਹੜਾ ਕਿ ਸਾਨੂੰ ਪਰਮਾਤਮਾ ਵੱਲੋਂ ਖੁਸ਼ੀਆਂ ਅਤੇ ਤੰਦਰੁਸਤੀ ਮਿਲੇ, ਭਾਵ ਕਿ ਸਾਡੀਆਂ ਸਾਰੀਆਂ ਮਨੋਕਾਮਨਾ ਪਰਮਾਤਮਾ ਜੀ ਆਪ ਹੀ ਪੂਰੀਆਂ ਕਰ ਦੇਣ।
ਸਾਧ ਸੰਗਤ ਜੀ, ਇਸ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ, ਕਿਉਂਕਿ ਆਪਾਂ ਬਿਨਾਂ ਸੁਣੇ ਹੀ ਅੰਦਾਜ਼ਾ ਕੁਝ ਹੋਰ ਲਾ ਲੈਂਦੇ ਹਾਂ।
ਸਾਧ ਸੰਗਤ ਜੀ, ਇਸ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ, ਕਿਉਂਕਿ ਆਪਾਂ ਬਿਨਾਂ ਸੁਣੇ ਅੰਦਾਜ਼ਾ ਕੁਛ ਹੋਰ ਲਾ ਲੈਂਦੇ ਹਾਂ।
ਅਸੀਂ ਵਾਹਿਗੁਰੂ ਦੇ ਅਗਾੜੀ ਅਰਦਾਸ ਕਰਦੇ ਹਾਂ, ਜੋ ਵੀ ਸਾਡੀ ਵੀਡੀਓ ਨੂੰ ਸੁਣਦਾ ਹੋਵੇ ਉਹਦੀਆਂ ਸਾਰੀਆਂ ਇੱਛਾ ਪੂਰੀਆਂ ਕਰਨੀਆਂ।
ਅਸੀਂ ਵਾਹਿਗੁਰੂ ਦੇ ਅਗਾੜੀ ਅਰਦਾਸ ਕਰਦੇ ਹਾਂ, ਜੋ ਵੀ ਸਾਡੀ ਵੀਡੀਓ ਨੂੰ ਸੁਣਦਾ ਹੋਵੇ ਉਹਦੀਆਂ ਸਾਰੀਆਂ ਇੱਛਾ ਪੂਰੀਆਂ ਕਰਨੀਆਂ।
ਹੁਣ ਆਪਾਂ ਗੱਲ ਕਰਦੇ ਹਾਂ ਵੀਡੀਓ ਦੇ ਬਾਰੇ, ਕਿਉਂਕਿ ਆਪਾਂ ਸਿਮਰਨ ਤੋਂ ਜਦੋਂ ਮਰਜ਼ੀ ਕਰ ਲਈਏ, ਕਿਉਂਕਿ ਆਪਣਾ ਪਿਆਰ ਮਾਲਕ ਦੇ ਨਾਲ ਪੈ ਜਾਂਦਾ ਹੈ, ਕਿਉਂਕਿ ਇਹ ਮਨ ਵਿਛੋੜਾ ਮਹਿਸੂਸ ਕਰਦਾ ਹੈ ਅਤੇ ਉਸ ਮਾਲਕ ਨੂੰ ਯਾਦ ਕਰਕੇ ਸਿਮਰਨ ਕਰਦਾ ਹੈ, ਕਿਉਂਕਿ ਉਸ ਮਾਲਕ ਦੇ ਪਿਆਰ ਦੇ ਵਿੱਚ ਮਨੁੱਖ ਦੀ ਕੋਈ ਦੁਨਿਆ ਦੀ ਇੱਛਾ ਨਹੀਂ ਹੁੰਦੀ।
ਹੁਣ ਆਪਾਂ ਗੱਲ ਕਰਦੇ ਹਾਂ ਵੀਡੀਓ ਦੇ ਬਾਰੇ, ਕਿਉਂਕਿ ਆਪਾਂ ਸਿਮਰਨ ਤੋਂ ਜਦੋਂ ਮਰਜ਼ੀ ਕਰ ਲਈਏ, ਕਿਉਂਕਿ ਆਪਣਾ ਪਿਆਰ ਮਾਲਕ ਦੇ ਨਾਲ ਪੈ ਜਾਂਦਾ ਹੈ, ਕਿਉਂਕਿ ਇਹ ਮਨ ਵਿਛੋੜਾ ਮਹਿਸੂਸ ਕਰਦਾ ਹੈ ਅਤੇ ਉਸ ਮਾਲਕ ਨੂੰ ਯਾਦ ਕਰਕੇ ਸਿਮਰਨ ਕਰਦਾ ਹੈ, ਕਿਉਂਕਿ ਉਸ ਮਾਲਕ ਦੇ ਪਿਆਰ ਦੇ ਵਿੱਚ ਮਨੁੱਖ ਦੀ ਕੋਈ ਦੁਨਿਆ ਦੀ ਇੱਛਾ ਨਹੀਂ ਹੁੰਦੀ।
ਨਹੀਂ ਤਾਂ ਅਸੀਂ ਕੀ ਕਰਦੇ ਹਾਂ, ਜਦੋਂ ਵੀ ਕੋਈ ਪਾਠ ਪੂਜਾ ਕਰਦੇ ਹਾਂ, ਯਾਨੀ ਕਿ ਕੋਈ ਵੀ ਧਾਰਮਿਕ ਕੰਮ ਕਰਦੇ ਹਾਂ, ਤਾਂ ਸਾਡੇ ਮਨ ਵਿੱਚ ਇੱਛਾ ਹੁੰਦੀ ਹੈ।
ਨਹੀਂ ਤਾਂ ਅਸੀਂ ਕੀ ਕਰਦੇ ਹਾਂ, ਜਦੋਂ ਵੀ ਕੋਈ ਪਾਠ ਪੂਜਾ ਕਰਦੇ ਹਾਂ, ਯਾਨੀ ਕਿ ਕੋਈ ਵੀ ਧਾਰਮਿਕ ਕੰਮ ਕਰਦੇ ਹਾਂ, ਸਾਡੇ ਮਨ ਵਿੱਚ ਇੱਛਾ ਹੁੰਦੀ ਹੈ।
ਆਪਾਂ ਗੁਰਦੁਆਰਾ ਸਾਹਿਬ ਜੀ ਵੀ ਜਾਂਦੇ ਹਾਂ ਤੇ ਇੱਛਾ ਦੀ ਪੰਡ ਲੈ ਕੇ ਜਾਂਦੇ ਹਾਂ, ਪਰ ਆਪਾਂ ਜਦੋਂ ਨਾਮ ਅਭਿਆਸੀ ਮਾਲਕ ਨੂੰ ਮਨ ਵਿੱਚ ਯਾਦ ਕਰਦਾ ਹੈ, ਸੇਵਾ ਸਿਮਰਨ ਕਰਦਾ ਹੈ, ਫਿਰ ਉਹਦੀ ਬਾਹਰੀ ਇੱਛਾ ਕੋਈ ਨਹੀਂ ਹੁੰਦੀ।
ਆਪਾਂ ਗੁਰਦੁਆਰਾ ਸਾਹਿਬ ਜੀ ਵੀ ਜਾਂਦੇ ਹਾਂ, ਇੱਛਾ ਦੀ ਪੰਡ ਲੈ ਕੇ ਜਾਂਦੇ ਹਾਂ, ਪਰ ਆਪਾਂ ਜਦੋਂ ਨਾਮ ਅਭਿਆਸੀ ਮਾਲਕ ਨੂੰ ਮਨ ਵਿੱਚ ਯਾਦ ਕਰਦਾ ਹੈ, ਸੇਵਾ ਸਿਮਰਨ ਕਰਦਾ ਹੈ, ਫਿਰ ਉਹਦੀ ਬਾਹਰੀ ਇੱਛਾ ਕੋਈ ਨਹੀਂ ਹੁੰਦੀ।
ਜੇ ਉਹਦੀ ਇੱਛਾ ਇੱਕੋ ਹੀ ਹੁੰਦੀ ਕਿ ਮਾਲਕ ਦੇ ਨਾਲ ਦਰਸ਼ਨ ਹੋ ਜਾਵੇ, ਉਸ ਮਾਲਕ ਦੀ ਯਾਦ ਬਣ ਜਾਵੇ, ਸਾਨੂੰ ਸੱਚੀ ਸੰਗਤ ਮਿਲ ਜਾਵੇ, ਸਾਡਾ ਮਨ ਇੰਨੀ ਗਹਿਰਾਈ ਵਿੱਚ ਚਲਾ ਜਾਵੇ ਕਿ ਇਹਨੂੰ ਅੰਮ੍ਰਿਤ ਦਾ ਨਾਮ ਹੀ ਸੁਣਾਈ ਦੇਵੇ।
ਜੇ ਉਹਦੀ ਇੱਛਾ ਇੱਕੋ ਹੀ ਹੁੰਦੀ ਕਿ ਮਾਲਕ ਦੇ ਨਾਲ ਦਰਸ਼ਨ ਹੋ ਜਾਵੇ, ਉਸ ਮਾਲਕ ਦੀ ਯਾਦ ਬਣ ਜਾਵੇ, ਸਾਨੂੰ ਸੱਚੀ ਸੰਗਤ ਮਿਲ ਜਾਵੇ, ਸਾਡਾ ਮਨ ਇੰਨੀ ਗਹਿਰਾਈ ਵਿੱਚ ਚਲਾ ਜਾਵੇ ਕਿ ਇਹਨੂੰ ਅੰਮ੍ਰਿਤ ਦਾ ਨਾਮ ਹੀ ਸੁਣਾਈ ਦੇ।
ਅਤੇ ਕਈ ਲੋਕ ਕਹਿੰਦੇ ਹਨ ਸਿਮਰਨ ਵਿੱਚ ਕੀ ਫਰਕ ਹੁੰਦਾ ਹੈ?
ਅਤੇ ਕਈ ਲੋਕ ਕਹਿੰਦੇ ਹਨ, ਸਿਮਰਨ ਵਿੱਚ ਕੀ ਫਰਕ ਹੁੰਦਾ ਹੈ?
ਜਾਪ ਜੋ ਹੁੰਦਾ ਹੈ, ਜਿਵੇਂ ਆਪਾਂ ਵਾਹਿਗੁਰੂ ਗੁਰ ਮੰਤਰ ਜਪਦੇ ਹਾਂ, ਉਹਨੂੰ ਆਪਾਂ ਜਾਪ ਕਹਿੰਦੇ ਹਾਂ।
ਜਾਪ ਜੋ ਹੁੰਦਾ ਹੈ, ਜਿਵੇਂ ਆਪਾਂ ਵਾਹਿਗੁਰੂ ਗੁਰ ਮੰਤਰ ਜਪਦੇ ਹਾਂ, ਉਹਨੂੰ ਆਪਾਂ ਜਾਪ ਕਹਿੰਦੇ ਹਾਂ।
ਆਪਾਂ ਰਸਨਾ ਤੋਂ ਬੋਲਣਾ ਹੁੰਦਾ ਹੈ, ਉਹਨੂੰ ਬਾਰ-ਬਾਰ ਰਿਪੀਟ ਹੀ ਕਰਦੇ ਜਾਣਾ, ਜੋ ਕਿ ਸਾਡਾ ਮਨ ਫੁਰਨਿਆਂ ਵਿੱਚ ਜਾਣ ਦੀ ਬਜਾਏ ਆਪਣੀ ਆਵਾਜ਼ ਆਪਣੇ ਮਨ ਨੂੰ ਹੀ ਸੁਣ ਜਾਏ, ਤਾਂ ਕਿ ਆਪਣੀ ਮਨ ਵਿੱਚ ਵਿਚਾਰਾਂ ਨਾ ਰਹਿ ਜਾਏ।
ਆਪਾਂ ਰਸਨਾ ਤੋਂ ਬੋਲਣਾ ਹੁੰਦਾ ਹੈ, ਉਹਨੂੰ ਬਾਰ-ਬਾਰ ਰਿਪੀਟ ਹੀ ਕਰਦੇ ਜਾਣਾ, ਜੋ ਕਿ ਸਾਡਾ ਮਨ ਫੁਰਨਿਆਂ ਵਿੱਚ ਜਾਣ ਦੀ ਬਜਾਏ ਆਪਣੀ ਆਵਾਜ਼ ਆਪਣੇ ਮਨ ਨੂੰ ਹੀ ਸੁਣ ਜਾਏ, ਤਾਂ ਕਿ ਆਪਣੇ ਮਨ ਵਿੱਚ ਵਿਚਾਰਾਂ ਨਾ ਰਹਿ ਜਾਏ।
ਤਾਈਓ ਆਪਾਂ ਗੁਰਮੰਤਰ ਵਾਹਿਗੁਰੂ ਨੂੰ ਇਸ ਤਰ੍ਹਾਂ ਜਪਦੇ ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਸ ਨੂੰ ਜਾਪ ਕਹਿੰਦੇ ਹਾਂ।
ਤਾਈਓ ਆਪਾਂ ਗੁਰ ਮੰਤਰ ਵਾਹਿਗੁਰੂ ਨੂੰ ਇਸ ਤਰ੍ਹਾਂ ਜਪਦੇ ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਸ ਨੂੰ ਜਾਪ ਕਹਿੰਦੇ ਹਾਂ।
ਇਹ ਜਾਪ ਨੂੰ ਜਦ ਆਪਾਂ ਆਪਣੇ ਬਿਸਤਰ ਤੇ ਲੇਟਿਆਂ ਲੇਟਿਆਂ ਮਨ ਧਿਆਨ ਦੇ ਨਾਲ ਜੇਕਰ ਅੱਖਾਂ ਵੀ ਬੰਦ ਕੀਤੀਆਂ ਹੁੰਦੀਆਂ ਹਨ ਤੇ ਇਹ ਜਾਪ ਆਪਾਂ ਬੜੀ ਹੀ ਆਸਾਨੀ ਨਾਲ ਕਰ ਸਕਦੇ ਹਾਂ।
ਇਹ ਜਾਪ ਨੂੰ ਜਦ ਆਪਾਂ ਆਪਣੇ ਬਿਸਤਰ ਤੇ ਲੇਟਿਆਂ ਲੇਟਿਆਂ ਮਨ ਧਿਆਨ ਦੇ ਨਾਲ ਜੇਕਰ ਅੱਖਾਂ ਵੀ ਬੰਦ ਕੀਤੀਆਂ ਹੁੰਦੀਆਂ ਹਨ, ਤੇ ਇਹ ਜਾਪ ਆਪਾਂ ਬੜੀ ਹੀ ਆਸਾਨੀ ਨਾਲ ਕਰ ਸਕਦੇ ਹਾਂ।
ਇਸ ਦੇ ਨਾਲ ਸਾਡੇ ਸਰੀਰ ਨੂੰ ਕੋਈ ਕਸ਼ਟ ਨਹੀਂ ਕਰਨਾ ਪਵੇਗਾ।
ਇਸ ਦੇ ਨਾਲ ਸਾਡੇ ਸਰੀਰ ਨੂੰ ਕੋਈ ਕਸ਼ਟ ਨਹੀਂ ਕਰਨਾ ਪਵੇਗਾ।
ਜਿਵੇਂ ਕਈ ਲੋਕ ਕਹਿ ਦਿੰਦੇ ਹਨ ਕਿ ਅਸੀਂ ਸਾਰਾ ਦਿਨ ਕੰਮ ਕਰਦਿਆਂ ਕਰਦਿਆਂ ਥੱਕ ਜਾਂਦੇ ਹਾਂ ਅਤੇ ਰਾਤ ਵੇਲੇ ਸਾਨੂੰ ਨੀਂਦ ਜਲਦੀ ਹੀ ਘੇਰਾ ਪਾ ਲੈਂਦੀ ਹੈ, ਤੇ ਉਹ ਲੋਕ ਇਸ ਤਰੀਕੇ ਨਾਲ ਜਾਪ ਕਰ ਸਕਦੇ ਹਨ, ਆਪਣੇ ਪਰਮਾਤਮਾ ਨੂੰ ਯਾਦ ਕਰ ਸਕਦੇ ਹਨ।
ਜਿਵੇਂ ਕਈ ਲੋਕ ਕਹਿ ਦਿੰਦੇ ਹਨ ਕਿ ਅਸੀਂ ਸਾਰਾ ਦਿਨ ਕੰਮ ਕਰਦਿਆਂ ਕਰਦਿਆਂ ਥੱਕ ਜਾਂਦੇ ਹਾਂ ਤੇ ਰਾਤ ਵੇਲੇ ਸਾਨੂੰ ਨੀਂਦ ਜਲਦੀ ਹੀ ਘੇਰਾ ਪਾ ਲੈਂਦੀ ਹੈ, ਤੇ ਉਹ ਲੋਕ ਇਸ ਤਰੀਕੇ ਨਾਲ ਜਾਪ ਕਰ ਸਕਦੇ ਹਨ, ਆਪਣੇ ਪਰਮਾਤਮਾ ਨੂੰ ਯਾਦ ਕਰ ਸਕਦੇ ਹਨ।
ਜੇਕਰ ਉਹ ਵਾਹਿਗੁਰੂ ਗੁਰਮੰਤਰ ਵਾਹਿਗੁਰੂ ਹੀ ਜਪਦੇ ਰਹਿਣ ਤੇ ਉਹਨਾਂ ਦੀ ਹਾਜ਼ਰੀ ਵੀ ਪਰਮਾਤਮਾ ਦੇ ਚਰਨਾਂ ਵਿੱਚ ਲੱਗ ਜਾਵੇਗੀ।
ਜੇਕਰ ਉਹ ਵਾਹਿਗੁਰੂ ਗੁਰਮੰਤਰ ਵਾਹਿਗੁਰੂ ਹੀ ਜਪਦੇ ਰਹਿਣ ਤੇ ਉਹਨਾਂ ਦੀ ਹਾਜ਼ਰੀ ਵੀ ਪਰਮਾਤਮਾ ਦੇ ਚਰਨਾਂ ਵਿੱਚ ਲੱਗ ਜਾਵੇ।
ਅਤੇ ਇਸ ਤੋਂ ਬਾਅਦ ਤੁਸੀਂ ਪੁੱਛਿਆ ਹੈ ਕਿ ਜਾਪ ਅਤੇ ਸਿਮਰਨ ਵਿੱਚ ਕੀ ਫਰਕ ਹੁੰਦਾ ਹੈ।
ਅਤੇ ਇਸ ਤੋਂ ਬਾਅਦ ਤੁਸੀਂ ਪੁੱਛਿਆ ਹੈ ਕਿ ਜਾਪ ਅਤੇ ਸਿਮਰਨ ਵਿੱਚ ਕੀ ਫਰਕ ਹੁੰਦਾ ਹੈ?
ਵਾਹਿਗੁਰੂ ਸਿਮਰਨ ਦੀ ਯਾਦ ਸਾਡੇ ਮਨ ਵਿੱਚ ਬਣੀ ਰਹਿੰਦੀ ਹੈ, ਉਸ ਨੂੰ ਸਿਮਰਨ ਕਹਿੰਦੇ ਹਨ ਅਤੇ ਵਾਹਿਗੁਰੂ ਗੁਰੂ ਮੰਤਰ ਨੂੰ ਅਸੀਂ ਜਾਪ ਕਹਿੰਦੇ ਹਾਂ।
ਵਾਹਿਗੁਰੂ ਸਿਮਰਨ ਦੀ ਯਾਦ ਸਾਡੇ ਮਨ ਵਿੱਚ ਬਣੀ ਰਹਿੰਦੀ ਹੈ, ਉਸ ਨੂੰ ਸਿਮਰਨ ਕਹਿੰਦੇ ਹਨ ਅਤੇ ਵਾਹਿਗੁਰੂ ਗੁਰੂ ਮੰਤਰ ਨੂੰ ਅਸੀਂ ਜਾਪ ਕਹਿੰਦੇ ਹਾਂ।
ਇਹ ਫਿਰ ਸਾਡੇ ਰੋਮ ਰੋਮ ਵਿੱਚ ਚਲਿਆ ਜਾਂਦਾ ਹੈ, ਸਾਡੇ ਮਨ ਦੇ ਹਿਰਦੇ ਵਿੱਚ ਉਤਰ ਜਾਂਦਾ ਹੈ।
ਇਹ ਫਿਰ ਸਾਡੇ ਰੋਮ ਰੋਮ ਵਿੱਚ ਚਲਿਆ ਜਾਂਦਾ ਹੈ, ਸਾਡੇ ਮਨ ਦੇ ਹਿਰਦੇ ਵਿੱਚ ਉਤਰ ਜਾਂਦਾ ਹੈ।
ਫਿਰ ਮਨ ਹਰ ਵੇਲੇ ਹੀ ਮਾਲਕ ਦੇ ਨਾਲ ਜੁੜਿਆ ਰਹਿੰਦਾ ਹੈ, ਉਸ ਨੂੰ ਆਪਾਂ ਸਿਮਰਨ ਕਹਿੰਦੇ ਹਾਂ।
ਫਿਰ ਮਨ ਹਰ ਵੇਲੇ ਹੀ ਮਾਲਕ ਦੇ ਨਾਲ ਜੁੜਿਆ ਰਹਿੰਦਾ ਹੈ, ਉਸਨੂੰ ਆਪਾਂ ਸਿਮਰਨ ਕਹਿੰਦੇ ਹਾਂ।
ਜੋ ਗੁਰਮੁਖ ਹੁੰਦੇ ਹਨ ਉਹ ਮਾਲਕ ਦਾ ਸਿਮਰਨ ਕਰਦੇ ਹਨ, ਜੋ ਮਨਮੁਖ ਹੁੰਦੇ ਹਨ ਉਹ ਮਾਇਆ ਦਾ ਵੀ ਸਿਮਰਨ ਕਰਦੇ ਹਨ।
ਜੋ ਗੁਰਮੁਖ ਹੁੰਦੇ ਹਨ ਉਹ ਮਾਲਕ ਦਾ ਸਿਮਰਨ ਕਰਦੇ ਹਨ, ਜੋ ਮਨਮੁਖ ਹੁੰਦੇ ਹਨ ਉਹ ਮਾਇਆ ਦਾ ਵੀ ਸਿਮਰਨ ਕਰਦੇ ਹਨ।
ਜਿਵੇਂ ਹਰ ਸਮੇਂ ਉਹਨਾਂ ਦੇ ਮਨ ਵਿੱਚ ਫੁਰਨਾ ਆਈ ਜਾਂਦਾ ਹੈ, ਜਿਵੇਂ ਕਿ ਮਾਇਆ ਜੋੜਨੀ ਹੈ, ਮਾਇਆ ਇਕੱਠੀ ਕਰਨੀ ਹੈ।
ਜਿਵੇਂ ਹਰ ਸਮੇਂ ਉਹਨਾਂ ਦੇ ਮਨ ਵਿੱਚ ਫੁਰਨਾ
ਇਹ ਵੀ ਇੱਕ ਤਰ੍ਹਾਂ ਦਾ ਸਿਮਰਨ ਹੁੰਦਾ ਹੈ, ਪਰ ਇਹ ਮਾਇਆ ਦਾ ਸਿਮਰਨ ਹੈ, ਪਰ ਇਹ ਜੀਵ ਨੂੰ ਡੋਬਦਾ ਹੀ ਹੈ। ਪਰ ਜੋ ਮਾਲਕ ਦੀ ਯਾਦ ਵਿੱਚ ਕੀਤਾ ਹੋਇਆ ਸਿਮਰਨ ਹੈ, ਨਾਮ ਅਭਿਆਸ ਹੈ, ਉਹ ਜੀਵਨ ਨੂੰ ਭਵ ਸਾਗਰ ਤੋਂ ਪਾਰ ਲੈ ਕੇ ਜਾਂਦਾ ਹੈ, ਇਸ ਦਾ ਪਾਰ ਉਤਾਰਾ ਹੋ ਜਾਂਦਾ ਹੈ। ਮਾਨਸਿਕ ਜਾਪ ਆਪਣੇ ਆਪ ਹੀ ਚੱਲਦਾ ਰਹਿੰਦਾ ਹੈ। ਕਈ ਲੋਕ ਕਹਿੰਦੇ ਹਨ ਕਿ ਬੋਲ ਕੇ ਹੀ ਕੀਤਾ ਹੋਇਆ ਸਿਮਰਨ ਫਲ ਦਿੰਦਾ ਹੈ। ਵਾਹਿਗੁਰੂ ਜੀ ਦੇਖੋ, ਇਹ ਇੱਕ ਤਕਨੀਕ ਦੱਸੀ ਹੈ ਗੁਰੂ ਸਾਹਿਬ ਜੀ ਨੇ, ਭੱਜਦੇ ਹੋਏ ਮਨ ਨੂੰ ਵਿਚਾਰਾਂ ਵਿੱਚ ਕਿਵੇਂ ਆਪਾਂ ਬ੍ਰੇਕ ਲਾ ਦੇਣੀ ਹੈ, ਕਿਵੇਂ ਆਪਾਂ ਜਾਲ ਕੱਟਣਾ ਹੈ। ਇਹਨਾਂ ਦੁਨਿਆਵੀ ਕੰਮਾਂ ਨੂੰ ਗੁਰੂ ਸਾਹਿਬ ਜੀ ਨੇ ਆਪਾਂ ਨੂੰ ਉਪਦੇਸ਼ ਦਿੱਤਾ ਹੈ, ਤੁਸੀਂ ਗੁਰਮੰਤਰ ਰਸਨਾ ਤੇ ਵਾਹਿਗੁਰੂ ਨੂੰ ਦ੍ਰਿੜ ਕਰ ਲਓ ਤੇ ਨਾਲੇ ਇਸ ਦਾ ਜਾਪ ਕਰੋ। ਤੇ ਜਦੋਂ ਕੋਈ ਜੀਵ ਜਾਪ ਕਰਦਾ ਹੈ, ਫਿਰ ਉਹ ਜਾਪ ਉਹਦੇ ਹਿਰਦੇ ਵਿੱਚ ਹੌਲੀ-ਹੌਲੀ ਉਤਰ ਜਾਂਦਾ ਹੈ ਅਤੇ ਰੋਮ ਰੋਮ ਦੇ ਵਿੱਚ ਚਲਿਆ ਜਾਂਦਾ ਹੈ। ਜਦੋਂ ਫਿਰ ਇਹ ਜਾਪ ਰੋਮ ਰੋਮ ਵਿੱਚ ਚਲਿਆ ਜਾਂਦਾ ਹੈ ਤਾਂ ਫਿਰ ਰਸਨਾ ਤੋਂ ਬੋਲਣ ਦੀ ਲੋੜ ਹੀ ਨਹੀਂ ਪੈਂਦੀ, ਫਿਰ ਤੁਹਾਨੂੰ ਉੱਚੀ ਉੱਚੀ ਬੋਲ ਕੇ ਦੱਸਣ ਦੀ ਲੋੜ ਨਹੀਂ ਪੈਂਦੀ, ਤਾਂ ਫਿਰ ਤੁਹਾਡੇ ਮਨ ਅੰਦਰ ਹੀ ਜਾਪ ਚੱਲਦਾ ਰਹੇਗਾ। ਫਿਰ ਅਸੀਂ ਇੱਥੇ ਇਹ ਦੇਖਣਾ ਹੁੰਦਾ ਹੈ ਕਿ ਸਾਡਾ ਮਨ ਮਾਨਸਿਕ ਨਾਮ ਦੇ ਨਾਲ ਜੁੜਿਆ ਹੈ ਕਿ ਨਹੀਂ। ਅਸੀਂ ਫਿਰ ਬੋਲ ਕੇ ਜਾਪ ਨਹੀਂ ਕਰਨਾ। ਜੇ ਮਾਨਸਿਕ ਜਾਪ ਕਰਦੇ ਹੋਏ ਸਾਡੇ ਮਨ ਵਿੱਚ ਵੀ ਫੁਰਨੇ ਆਉਂਦੇ ਹਨ, ਜਾਂ ਫਿਰ ਸਾਨੂੰ ਕੋਈ ਕੰਮ ਚੇਤੇ ਆਉਂਦੇ ਹਨ, ਜਾਂ ਫਿਰ ਸਾਡਾ ਗੁਰਮੰਤਰ ਜਲਦੀ ਹੋ ਜਾਵੇ, ਤਾਂ ਅਸੀਂ ਆਪਣੇ ਕੰਮਕਾਜ ਜਲਦੀ ਨਿਬੇੜ ਲਈਏ, ਤਾਂ ਸਾਡਾ ਮਨ ਵਾਹਿਗੁਰੂ ਮੰਤਰ ਗੁਰੂ ਮੰਤਰ ਵਿੱਚ ਨਹੀਂ ਸਮਾਇਆ। ਜੇ ਨਹੀਂ ਸਮਾਇਆ, ਉਸ ਨੂੰ ਫੁਰਨੇ ਆਉਂਦੇ ਨੇ, ਵਿਚਾਰ ਆਉਂਦੇ ਹਨ, ਤਾਂ ਮਾਨਸਿਕ ਜਾਪ ਕਰਨਾ ਜ਼ਰੂਰੀ ਹੁੰਦਾ ਹੈ। ਜਿਵੇਂ ਕਿ ਅਸੀਂ ਬੋਲ ਕੇ ਸਿਮਰਨ ਕਰਦੇ ਹਾਂ, ਫਿਰ ਮਨ ਵਿਚਾਰਾਂ ਵਿੱਚ ਘਟ ਜਾਂਦਾ ਹੈ। ਮਨ ਵਿਚਾਰਾਂ ਵਿੱਚ ਘਟ ਜਾਣ ਤੇ ਇਸ ਦਾ ਸਹਿਜ ਬਣ ਜਾਂਦਾ ਹੈ। ਫਿਰ ਅਸੀਂ ਧਿਆਨ ਦੇ ਵਿੱਚ ਬੈਠਣਾ ਹੁੰਦਾ ਹੈ। ਸੋ ਬੋਲ ਕੇ ਸਿਮਰਨ ਕਰਨ ਦਾ ਫਲ ਤਾਂ ਹੈ, ਸਾਡੇ ਸਵਾਸ ਲੇਖੇ ਲੱਗ ਜਾਂਦੇ ਹਨ। ਜੇ ਅਸੀਂ ਵਾਹਿਗੁਰੂ ਮੰਤਰ ਨੂੰ ਸਾਵਧਾਨ ਹੋ ਕੇ ਕਰੀਏ ਤੇ ਜੇ ਸਾਡਾ ਮਨ ਵਿਚਾਰਾਂ ਦੇ ਵਿੱਚ ਹੈ, ਇਧਰੋਂ ਅਸੀਂ ਵਾਹਿਗੁਰੂ ਮੰਤਰ ਨੂੰ ਦ੍ਰਿੜ ਕਰ ਰਹੇ ਹਾਂ, ਫਿਰ ਸਾਡੇ ਸਵਾਸ ਸਵਾਸ ਵੀ ਉਧਰ ਖਰਚ ਹੋ ਜਾਣਗੇ। ਇਹ ਸਾਡਾ ਮਨ ਵਿਚਾਰ ਲੈ ਰਿਹਾ ਹੈ ਅਤੇ ਸਿਮਰਨ ਇੱਕ ਬਹੁਤ ਹੀ ਵਧੀਆ ਸਾਧਨ ਹੈ ਸਾਡੇ ਮਨ ਨੂੰ ਵਿਚਾਰ ਰਹਿਤ ਕਰਨ ਲਈ। ਇਸ ਲਈ ਸਭ ਤੋਂ ਪਹਿਲਾਂ ਅਸੀਂ ਬੋਲ ਕੇ ਜਾਪ ਕਰਦੇ ਹਾਂ, ਪਰ ਫਿਰ ਇਹ ਜਾਪ ਸਾਡੇ ਅੰਦਰ ਹੌਲੀ-ਹੌਲੀ ਪ੍ਰਗਟ ਹੋ ਜਾਂਦਾ ਹੈ ਅਤੇ ਸਾਡੇ ਰੋਮ ਰੋਮ ਵਿੱਚ ਸਮਾ ਜਾਂਦਾ ਹੈ। ਫਿਰ ਜਿੰਨਾ ਚਿਰ ਅਸੀਂ ਆਪਣੇ ਪਰਮਾਤਮਾ ਨੂੰ ਯਾਦ ਨਹੀਂ ਕਰਾਂਗੇ, ਫਿਰ ਸਾਨੂੰ ਆਪਣੇ ਹੱਥੋਂ ਕੁਛ ਖੋਇਆ ਹੋਇਆ ਨਜ਼ਰ ਆਏਗਾ। ਫਿਰ ਸਾਨੂੰ ਲੱਗੇਗਾ ਕਿ ਪਤਾ ਨਹੀਂ ਅੱਜ ਸਾਨੂੰ ਕਿਹੜਾ ਘਾਟਾ ਪੈ ਰਿਹਾ ਹੈ। ਫਿਰ ਉਹ ਹੋਵੇਗਾ ਸਾਡਾ ਪਰਮਾਤਮਾ ਦੇ ਨਾਲ ਟੁੱਟ ਜਾਣਾ। ਸਾਡੇ ਮਨ ਵਿੱਚ ਡਰ ਲੱਗਾ ਰਹੇਗਾ ਕਿ ਅਸੀਂ ਕਿਤੇ ਪਰਮਾਤਮਾ ਤੋਂ ਦੂਰ ਹੀ ਨਾ ਹੋ ਜਾਈਏ। ਇਸ ਕਰਕੇ ਪਹਿਲਾਂ ਸਾਨੂੰ ਆਪਣੇ ਮਨ ਨੂੰ ਸਮਝਾ ਕੇ ਪਰਮਾਤਮਾ ਦੇ ਨਾਲ ਜੁੜਨਾ ਪਵੇਗਾ। ਫਿਰ ਸਾਨੂੰ ਮਾਨਸਿਕ ਸੁਰ ਦੇ ਨਾਲ ਸਾਡੀ ਸਥਿਤੀ ਜੁੜੀ ਹੋਣੀ ਚਾਹੀਦੀ ਹੈ। ਤਾਂ ਕਈ ਵੇਲੇ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ ਤਾਂ ਕਾਲ ਦਾ ਜਾਲ ਪਿਆ ਹੁੰਦਾ ਹੈ। ਕਈ ਵਾਰ ਸਾਡਾ ਮਨ ਉੱਠਣ ਨੂੰ ਨਹੀਂ ਕਰਦਾ, ਕਿਉਂਕਿ ਮਨ ਉੱਠਦੇ ਸਾਰ ਹੀ ਵਿਚਾਰਾਂ ਵਿੱਚ ਚਲਿਆ ਗਿਆ ਹੁੰਦਾ ਹੈ ਅਤੇ ਕਈ ਵਾਰ ਸਾਨੂੰ ਆਲਸ ਅਤੇ ਦਲਿੱਦਰ ਘੇਰ ਲੈਂਦਾ ਹੈ। ਸੋ ਸਾਧ ਸੰਗਤ ਜੀ, ਆਲਸ ਨੂੰ ਤੋੜਨ ਵਾਸਤੇ ਤਨ ਪੱਖੋਂ ਸਾਵਧਾਨ ਹੋ ਕੇ ਬੈਠ ਜਾਣਾ ਹੈ।
ਜੇ ਮੂੰਹ ਹੱਥ ਧੋਣਾ ਹੈ ਤੇ ਉਹ ਵੀ ਧੋ ਸਕਦੇ ਹੋ। ਤਾਂ ਫੇਰ ਅਸੀਂ ਮੂੰਹੋਂ ਬੋਲ ਕੇ ਜਾਪ ਵੀ ਕਰਨਾ ਹੈ, ਤਾਂ ਉਸ ਕਾਲ ਦਾ ਜਾਲ ਕੱਟਿਆ ਜਾ ਸਕਦਾ ਹੈ। ਮਹਾਰਾਜ ਜੀ ਕਹਿੰਦੇ ਹਨ ਕਿ ਕਾਲ ਨੇ ਜਾਲ ਤਾਂ ਪਾ ਦਿੱਤਾ ਹਨ, ਪਰ ਸਾਡੀ ਰਸਨਾ ਨੇ ਵੀ ਉਸ ਜਾਲ ਨੂੰ ਕੱਟ ਦੇਣਾ ਹੈ। ਅਗਰ ਸਾਡੀ ਰਸਨਾ ਵਾਹਿਗੁਰੂ ਵਾਹਿਗੁਰੂ ਬੋਲਦੀ ਰਹੇਗੀ, ਕਿਉਂਕਿ ਇਹਦੇ ਉੱਤੇ ਵੀ ਜਾਲ ਪਿਆ ਹੈ, ਸਾਡੀਆਂ ਅੱਖੀਆਂ ਤੇ ਵੀ ਜਾਲਾ ਹੈ, ਤਾਂ ਸਾਡੇ ਕੰਨਾਂ ਵਿੱਚ ਤੇ ਨਾਲ ਨਸਾਂ ਵਿੱਚ ਵੀ ਜਾਲਾ ਪਿਆ ਹੋਇਆ ਹੈ। ਜਦੋਂ ਅਸੀਂ ਵਾਹਿਗੁਰੂ ਗੁਰੂ ਮੰਤਰ ਨੂੰ ਦ੍ਰਿੜ ਕਰਦੇ ਹਾਂ, ਇਹ ਜਾਲਾ ਆਪਣੇ ਆਪ ਹੀ ਕੱਟਿਆ ਜਾਂਦਾ ਹੈ। ਫਿਰ ਜੀਵ ਨਾਮ ਦੇ ਵਿੱਚ ਸਮਾ ਜਾਂਦਾ ਹੈ। ਰਸਨਾ ਦੇ ਜਦੋਂ ਅਸੀਂ ਜਾਪ ਕਰਦੇ ਹਾਂ, ਜਦੋਂ ਅਸੀਂ ਰੋਮ ਰੋਮ ਤੋਂ ਜਾਪ ਕਰਦੇ ਹਾਂ, ਤਾਂ ਸਾਡਾ ਮਨ ਪਰਮਾਤਮਾ ਦੇ ਨਾਲ ਜੁੜਨਾ ਸ਼ੁਰੂ ਹੋ ਜਾਂਦਾ ਹੈ। ਤਾਂ ਜੇਕਰ ਅਸੀਂ ਸਵੇਰ ਵੇਲੇ ਇਸ ਤਰ੍ਹਾਂ ਕਰਦੇ ਹਾਂ, ਤਾਂ ਵੀ ਅਸੀਂ ਪਰਮਾਤਮਾ ਦੇ ਨਾਲ ਬਹੁਤ ਜਲਦੀ ਜੁੜ ਸਕਦੇ ਹਾਂ। ਜੇਕਰ ਅਸੀਂ ਰਾਤ ਵੇਲੇ ਮੰਜੇ ਤੇ ਪਿਆ ਪਿਆ ਇਸ ਤਰ੍ਹਾਂ ਜਾਪ ਕਰ ਲੈਂਦੇ ਹਾਂ, ਤਾਂ ਸਾਨੂੰ ਪਰਮਾਤਮਾ ਦੁੱਗਣਾ ਫਲ ਦੇਣਗੇ, ਕਿਉਂਕਿ ਮਾਲਕ ਨੂੰ ਪਤਾ ਹੈ ਕਿ ਇਹ ਮਨੁੱਖ ਸਵੇਰੇ ਉੱਠਦਿਆਂ ਵੀ ਮੇਰਾ ਸ਼ੁਕਰਾਨਾ ਕਰ ਰਿਹਾ ਸੀ, ਕਿ ਜੇਕਰ ਇਹ ਰਾਤ ਨੂੰ ਸੋ ਰਿਹਾ ਹੈ ਤਾਂ ਵੀ ਮੇਰਾ ਸ਼ੁਕਰਾਨਾ ਕਰ ਰਿਹਾ ਸੀ। ਭਾਵ ਕਿ ਇਹਦੇ ਦਿਨ ਦੇ ਕੀਤੇ ਹੋਏ ਕੋਈ ਵੀ ਕੰਮ ਇੰਨੇ ਮਾਇਨੇ ਨਹੀਂ ਰੱਖਦੇ ਹਨ, ਇਹ ਮੇਰਾ ਸੱਚਾ ਭਗਤ ਹੈ। ਤੇ ਸਾਧ ਸੰਗਤ ਜੀ, ਜੇ ਤੁਸੀਂ ਵੀ ਪਰਮਾਤਮਾ ਦੀ ਮਿਹਰ ਲੈਣਾ ਚਾਹੁੰਦੇ ਹੋ, ਦਿਨ ਵੇਲੇ, ਭਾਵ ਕਿ ਦਿਨ ਦੇ ਕਿਸੇ ਵੀ ਵੇਲੇ ਉਸ ਪਰਮਾਤਮਾ ਨੂੰ ਰੋਮ ਰੋਮ ਦੇ ਵਿੱਚ ਯਾਦ ਕਰਿਆ ਕਰੋ, ਤਾਂ ਕਿ ਪਰਮਾਤਮਾ ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰ ਦੇਣ। ਤਾਂ ਸਾਧ ਸੰਗਤ ਜੀ, ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਹੈ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਕੇ ਜਾਣਾ।